ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਨੌਕਰੀਆਂ ਦੇ ਸੰਬੰਧ ਵਿੱਚ ਨਵੇਂ ਨੋਟੀਫਿਕੇਸ਼ਨ ਲੈ ਕੇ। ਪੰਜਾਬ ਦੇ ਵਿੱਚ ਜੋ 10 ਰੈਗੂਲਰ ਭਰਤੀਆਂ ਚੱਲ ਰਹੀਆਂ, ਜਿਨ੍ਹਾਂ ਦੇ ਲਈ ਆਨਲਾਈਨ ਅਪਲਾਈ ਹੋ ਰਿਹਾ, ਉਹ 10 ਦੇ 10 ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਲੈ ਕੇ ਆਏ ਹਾਂ। ਤੁਹਾਡੇ ਲਈ ਰਿਮਾਈਂਡਰ ਹੈ ਕਿ ਤੁਹਾਨੂੰ ਯਾਦ ਰਵੇ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ, ਤੁਸੀਂ ਕਿਤੇ ਮਿਸ ਨਾ ਕਰ ਲਓ ਇਹਨਾਂ ਭਰਤੀਆਂ ਨੂੰ ਜੋ ਰੈਗੂਲਰ ਭਰਤੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ। ਵੀਡੀਓ 'ਚ ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਸਾਂਝੀ ਕਰਨ ਲੱਗੇ ਹਾਂ ਜੀ। ਵੀਡੀਓ ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਅੱਗੇ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਚੱਲਦੇ ਹਾਂ ਜੀ ਅੱਜ ਦੇ ਜੋ 10 ਨੋਟੀਫਿਕੇਸ਼ਨ ਹੈ ਜਿਨ੍ਹਾਂ ਦੇ ਲਈ ਅਸੀਂ ਵੀਡੀਓਜ਼ ਬਣਾ ਚੁੱਕੇ ਹਾਂ, ਤੁਹਾਡੇ ਲਈ ਜਸਟ ਰਿਮਾਈਂਡਰ ਇੱਕ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਨਾ ਭੁੱਲ ਨਾ ਜਾਓ। ਤਾਂ ਆਪਾਂ ਵਾਰੀ-ਵਾਰੀ ਸਾਂਝੇ ਕਰਦੇ ਹਾਂ ਜੀ ਤੁਹਾਡੇ ਨਾਲ ਨੋਟੀਫਿਕੇਸ਼ਨ। ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਹੈ ਜੀ, ਨਰਸਿੰਗ ਆਫੀਸਰ ਦੇ ਲਈ ਰੈਗੂਲਰ ਭਰਤੀ 2025 ਜਾਰੀ ਹੋਈ ਹੈ, ਜਿਹਦਾ ਡਿਟੇਲਡ ਵੀਡੀਓ ਅਸੀਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ। ਤੁਸੀਂ ਉੱਥੋਂ ਜਾ ਕੇ ਪੂਰਾ ਵੀਡੀਓ ਦੇਖ ਕੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰੈਗੂਲਰ ਭਰਤੀ ਜਾਰੀ ਹੋਈ ਹੈ ਟਰਾਂਸਲੇਟਰ ਦੀ। ਇਹਦੇ ਲਈ ਵੀ ਜੋ ਰੈਗੂਲਰ ਪੋਸਟਾਂ ਜਾਰੀ ਹੋਈਆਂ, ਇਹਦਾ ਵੀ ਪੂਰਾ ਵੀਡੀਓ ਵੇਖ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਅੱਗੇ ਜੀ 12ਵੀਂ ਪਾਸ ਪੋਸਟਾਂ ਨੇ, ਰੈਗੂਲਰ ਭਰਤੀ ਹੈ। CSIR Chandigarh ਵੱਲੋਂ ਇਹ ਪੋਸਟਾਂ ਜਾਰੀ ਹੋਈਆਂ ਸੀ। ਬਹੁਤ ਵਧੀਆ ਤਨਖਾਹ 19,900 ਤੋਂ ਸਟਾਰਟਿੰਗ ਪੇ ਹੈ ਜੀ। ਇਹਨਾਂ ਪੋਸਟਾਂ ਦੇ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਸਾਰੀਆਂ ਵੀਡੀਓਜ਼ ਦੇ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਆ, ਪੂਰੀਆਂ ਵੀਡੀਓ ਵੇਖ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੁਸੀਂ। ਨੈਕਸਟ ਹੈ ਜੀ, ਸਿਹਤ ਵਿਭਾਗ ਦੀ ਭਰਤੀ ਸੀ, ਜਿਹਦੇ ਲਈ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਵੱਲੋਂ 111 ਪੋਸਟਾਂ ਜਾਰੀ ਹੋਈਆਂ ਸੀ। ਤਾਂ ਇਹਨਾਂ ਪੋਸਟਾਂ ਦੇ ਲਈ ਵੀ ਯੋਗ ਉਮੀਦਵਾਰ ਅਪਲਾਈ ਕਰ ਸਕਦੇ ਆ। ਨੈਕਸਟ ਹੈ ਜੀ, PSPCL ਦੀਆਂ ਜੋ 3000 ਪੋਸਟਾਂ ਅਸਿਸਟੈਂਟ ਲਾਈਨਮੈਨ ਦੀਆਂ ਜਾਰੀ ਹੋਈਆਂ, ਇਹਨਾਂ ਦੇ ਲਈ ਵੀ ਆਨਲਾਈਨ ਹਲੇ ਅਪਲਾਈ ਹੋ ਰਿਹਾ। ਯੋਗ ਉਮੀਦਵਾਰ ਅਪਲਾਈ ਕਰ ਸਕਦੇ ਆ ਜੀ ਇਹਨਾਂ ਪੋਸਟਾਂ ਦੇ ਲਈ। ਤਾਂ ਇਹ ਤਾਂ ਬਹੁਤ ਵੱਡਾ ਮੌਕਾ ਹੈ ਪੰਜਾਬ ਦੇ ਉਹ ਉਮੀਦਵਾਰ ਜੋ 10ਵੀਂ ਦੇ ਨਾਲ ਕੋਈ ITI ਰੱਖਦੇ ਆ, ਤਾਂ ਉਹਨਾਂ ਦੇ ਲਈ ਇੱਕ ਬੰਪਰ ਭਰਤੀ ਆ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਇਹਦੇ ਲਈ ਵੀ ਆਨਲਾਈਨ ਅਪਲਾਈ ਹਲੇ ਹੋ ਰਿਹਾ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੈਕਸਟ ਹੈ ਜੀ, ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਵੱਲੋਂ ਦੋ ਰੈਗੂਲਰ ਨੋਟੀਫਿਕੇਸ਼ਨ ਜਾਰੀ ਹੋਏ ਸੀਗੇ ਰੈਗੂਲਰ ਪੋਸਟਾਂ ਦੇ, ਤੇ ਇਹਨਾਂ ਦਾ ਇੱਕ ਵੀਡੀਓ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਬਣਾ ਕੇ। ਇਹਨਾਂ ਦੇ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਫਾਰਮਾਸਿਸਟ ਦੀ, ਜੂਨੀਅਰ ਇੰਜੀਨੀਅਰ ਦੀ ਤੇ ਮੈਡੀਕਲ ਫਿਜ਼ਿਕਸ ਦੀ ਇਹਨਾਂ ਵੱਲੋਂ ਜੋ ਪੋਸਟਾਂ ਜਾਰੀ ਹੋਈਆਂ ਸੀ, ਉਹਨਾਂ ਦੇ ਲਈ ਵੀ ਯੋਗ ਉਮੀਦਵਾਰ ਅਪਲਾਈ ਕਰ ਸਕਦੇ ਆ। ਨੈਕਸਟ ਹੈ ਜੀ, ਪੰਜਾਬ ਦੇ ਵਿੱਚ ਜੋ ਪੋਸਟਾਂ ਜਾਰੀ ਹੋਈਆਂ ਡਾਕਖਾਨਾ ਵਿਭਾਗ ਦੀਆਂ, ਸੈਂਟਰ ਲੈਵਲ ਦੀ ਭਰਤੀ ਸੀ, 390 ਪਲੱਸ ਪੋਸਟਾਂ ਇਹਦੇ 'ਚ ਪੰਜਾਬ ਦੀਆਂ ਸੀ। 10ਵੀਂ ਪਾਸ ਹੋ ਜੇਕਰ ਤੁਸੀਂ ਕੀਤੀ ਹੈ, ਵਧੀਆ ਨੰਬਰ ਤੁਹਾਡੇ ਹੈਗੇ ਆ, ਤੁਸੀਂ ਡਾਇਰੈਕਟ ਸਿਲੈਕਸ਼ਨ ਕਰਾ ਸਕਦੇ ਹੋ ਜੀ ਆਪਣੀ। ਕਿਸੇ ਤਰ੍ਹਾਂ ਦਾ ਕੋਈ ਪੇਪਰ ਨਹੀਂ ਲਿਆ ਜਾਣਾ। ਇਹਨਾਂ ਪੋਸਟਾਂ ਦਾ ਤੁਸੀਂ ਲਾਹਾ ਲੈ ਸਕਦੇ ਹੋ। ਪੰਜਾਬ ਦੇ ਉਮੀਦਵਾਰ 10ਵੀਂ ਪਾਸ ਚਾਹੀਦੀ ਤੁਹਾਡੀ ਕੇਵਲ, ਹੋਰ ਕਿਸੇ ਤਰ੍ਹਾਂ ਦੀ ਕੋਈ ਯੋਗਤਾ ਨਹੀਂ ਮੰਗੀ ਗਈ ਇਹਨਾਂ ਵੱਲੋਂ। ਇਹਨਾਂ ਪੋਸਟਾਂ ਦੇ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ, 822 ਪੋਸਟਾਂ ਜੋ ਪੰਜਾਬ ਸਰਕਾਰ ਵੱਲੋਂ ਕੈਬਨਿਟ ਦੇ ਵਿੱਚ ਪਾਸ ਕੀਤੀਆਂ ਗਈਆਂ ਸਿਹਤ ਵਿਭਾਗ ਦੀਆਂ, ਇਹਦੇ ਲਈ ਹਾਲੇ ਨੋਟੀਫਿਕੇਸ਼ਨ ਆਉਣਾ ਬਾਕੀ ਆ, ਤਾਂ ਇਹਦੇ ਲਈ ਵੀ ਤੁਸੀਂ ਆਪਣੀ ਤਿਆਰੀ ਪੱਕੀ ਕਰ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਹੋਣਗੀਆਂ ਜੀ। ਸਿਹਤ ਵਿਭਾਗ ਦੀਆਂ 822 ਪੋਸਟਾਂ ਰਹਿਣਗੀਆਂ ਜੀ ਇਹ। ਨੈਕਸਟ ਹੈ ਜੀ, 1800 ਅਸਾਮੀਆਂ ਜੋ ਕਾਂਸਟੇਬਲ ਦੀਆਂ ਪੰਜਾਬ ਪੁਲਿਸ ਦੇ ਵਿੱਚ ਜਾਰੀ ਹੋਈਆਂ ਸੀ, ਇਹਨਾਂ ਦੇ ਲਈ ਵੀ ਨੋਟੀਫਿਕੇਸ਼ਨ ਆਊਟ ਹੋ ਚੁੱਕਾ ਹੈ ਤੇ ਅਪਲਾਈ ਹੋ ਰਿਹਾ, ਤੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਵੀ ਅਪਲਾਈ ਕਰਕੇ ਆਪਣੀ ਤਿਆਰੀ ਆ ਪੱਕੀ ਕਰ ਸਕਦੇ ਹੋ। ਤਾਂ ਇਹ 10 ਵੱਖ-ਵੱਖ ਨੋਟੀਫਿਕੇਸ਼ਨ ਹੈ ਜੀ ਰੈਗੂਲਰ ਪੋਸਟਾਂ ਜੋ ਪੰਜਾਬ ਦੇ ਵਿੱਚ ਜਾਰੀ ਹੋਈਆਂ। ਇਹਨਾਂ ਸਾਰੀਆਂ ਪੋਸਟਾਂ ਦੇ ਜੋ ਨੋਟੀਫਿਕੇਸ਼ਨ ਹੈ, ਅਸੀਂ ਆਪਣੀ ਵੀਡੀਓ 'ਚ ਲਿੰਕ ਦਿੱਤੇ ਹੋਏ ਉਹਨਾਂ ਦੇ, ਤੁਸੀਂ ਉੱਥੋਂ ਪੂਰੀਆਂ ਵੀਡੀਓ ਵੇਖ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।